ਅੱਜ ਤਾਂ ਬਾਈ ਬਚਾਅ ਹੋ ਗਿਆ, ਨਹੀਂ ਰਗੜੇ ਜਾਣੇ ਸੀਗੇ। ਤੇ ਜਿਹਨੂੰ ਰੱਬ ਨੇ ਰੱਖਣਾ ਹੁੰਦਾ, ਉਹਨੂੰ ਰੱਖ ਹੀ ਲੈਂਦਾ ਗਾ। ਮੈਂ ਪਿੱਛੋਂ ਜਦੋਂ ਆ ਰਿਹਾ ਸੀ ਤਾਂ ਇਹ ਗੱਡੀ ਬਿਲਕੁਲ ਮੇਰੇ ਨਾਲ ਖਹਿ ਕੇ ਲੰਘੀ ਸੀ ਤੇ ਮੈਂ ਬਹੁਤ ਸ਼ੁਕਰਾਨਾ ਕੀਤਾ ਰੱਬ ਦਾ ਕਿ ਬਚ ਗਏ। ਪਰ ਅੱਗੇ ਜਦੋਂ ਮੈਂ ਜਾਂਦਾ ਗਾ ਤਾਂ ਅੱਗੇ ਕੀ ਵੇਖਦਾ ਕਿ ਉਸੇ ਗੱਡੀ ਦੇ ਨੀਚੇ ਮੋਟਰਸਾਈਕਲ ਆਇਆ ਪਿਆ ਗਾ। ਤਾਂ ਬਾਈ ਦੀ ਕਿਸਮਤ ਕਹਿ ਲਓ ਕਿ ਰੱਬ ਨੇ ਰੱਖ ਲਿਆ ਤੇ ਮੋਟਰਸਾਈਕਲ ਬਿਲਕੁਲ ਗੱਡੀ ਦੇ ਨੀਚੇ ਆ ਗਿਆ ਤੇ ਬਾਈ ਦੀ ਕਿਸਮਤ ਚੰਗੀ ਸੀ, ਚਲੋ ਥੋੜ੍ਹੀਆਂ ਮੋਟੀਆਂ ਸੱਟਾਂ ਵੱਜੀਆਂ ਨੇ ਤੇ ਬਾਈ ਦਾ ਬਚਾਅ ਹੋ ਗਿਆ। ਤਾਂ ਇਹ ਗੱਡੀ ਵਾਲਾ ਬਹੁਤ ਹੀ ਰੈਸ਼ ਡਰਾਈਵਿੰਗ ਕਰਦਾ ਆ ਰਿਹਾ ਸੀ। ਤਾਂ ਸੜਕ ਦੇ ਉੱਤੇ ਤਾਂ ਮੈਂ ਇੱਕੋ ਗੱਲ ਕਹਿਣਾ ਕਿ ਦੂਜੇ ਦੇ ਹੱਥਾਂ ਦੇ ਵਿੱਚ ਹੁੰਦੇ ਆਗੇ ਆਪਾਂ, ਤਾਂ ਆਪਦੀ ਸੇਫਟੀ ਜੇਕਰ ਆਪਾਂ ਆਪ ਰੱਖਦੇ ਹਾਂ, ਫਿਰ ਵੀ ਦੂਜਾ ਦਾ ਕੋਈ ਪਤਾ ਨਹੀਂ ਕਿ ਕਦੋਂ ਗੱਡੀ ਲਿਆ ਕੇ ਉੱਤੇ ਚੜ੍ਹਾ ਦੇ। ਚੱਲਦੇ ਫਿਰਦੇ ਜਮਦੂਤ ਨੇ ਬਾਈ ਬਣੇ, ਧਿਆਨ ਰੱਖਿਆ ਕਰੋ। ਮੈਂ ਵੀ ਥੋੜ੍ਹੀ ਸਪੀਡ 'ਤੇ ਹੀ ਆ ਰਿਹਾ ਸੀ, ਘੱਟੋ ਘੱਟ 30-40 ਦੀ ਸਪੀਡ ਸੀ, ਤਾਂ ਕਰਕੇ ਆਪਣਾ ਬਚ ਬਚਾਅ ਹੋ ਗਿਆ। ਤੇ ਇਹ ਬਾਈ ਦੇ ਵੀ ਥੋੜ੍ਹੀਆਂ ਮੋਟੀਆਂ ਸੱਟਾਂ ਵੱਜੀਆਂ ਨੇ, ਤਾਂ ਇਹਦਾ ਵੀ ਬਾਈ ਦਾ ਬਚ ਬਚਾਅ ਹੋ ਗਿਆ। ਤਾਂ ਬਾਈ ਧਿਆਨ ਦੇ ਨਾਲ ਚੱਲਿਆ ਕਰੋ ਰੋਡ ਦੇ ਉੱਤੇ ਤੇ ਇੱਕ ਦੂਜੇ ਨੂੰ ਦੇਖ ਲਿਆ ਕਰੋ, ਕਿਉਂਕਿ ਕਈ ਵਾਰ ਪਤਾ ਹੀ ਨਹੀਂ ਹੁੰਦਾ ਕਦੋਂ ਕੀ ਹਾਦਸਾ ਹੋ ਜੇ। ਪਰ ਬਾਈ ਨੂੰ ਰੱਬ ਨੇ ਰੱਖ ਲਿਆ, ਬਚਾਅ ਹੋ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੱਡੇ ਭੈੜੇ ਤਰੀਕੇ ਦੇ ਨਾਲ ਗੱਡੀ ਆ ਜਿਹੜੀ ਮੋਟਰਸਾਈਕਲ ਦੇ ਉੱਪਰ ਆ ਗਈ ਆ। ਤਾਂ ਤੁਸੀਂ ਧਿਆਨ ਦੇ ਨਾਲ ਚੱਲਿਆ ਕਰੋ ਤੇ ਇੱਕ ਆਸਾ ਪਾਸਾ ਦੇਖ ਕੇ ਸੜਕ ਵਗੈਰਾ ਕ੍ਰੋਸ ਕਰ ਲਿਆ ਕਰੋ।